ਪਿਛਲੀ ਗਿਆਰਾਂ ਤਰੀਕ ਨੂੰ ਕਰਿਆ ਤੀ ਫੋਨ ਉਹਨਾਂ ਨੂੰ। ਹੋਰ ਉਹਦੀ ਮੈਂ ਨਹੀਂ ਫੋਨ ਕਰਿਆ, ਮੈਂ ਗੱਲ ਕਰੂੰਗਾ ਮੈਡਮ ਨਾਲ। ਮੈਂ ਕਿਹਾ ਅਗਲੇ ਮਹੀਨੇ ਦੀ ਇੰਨੀ ਤਰੀਕ ਨੂੰ ਲੱਗੂਗਾ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮਾਨਵਤਾ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਰੋਟਰੀ ਕਲੱਬ ਸੰਗਰੂਰ ਵੱਲੋਂ ਇੱਕ ਬਨਾਵਟੀ ਅੰਗਾਂ ਦਾ ਮੁਫਤ ਕੈਂਪ ਸਮੁੱਚੀ ਅ, ਮਾਨਵਤਾ ਭਲਾਈ ਲਈ ਲਗਾਇਆ ਗਿਆ, ਜਿਹਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਦੇ ਦੂਰੋਂ ਦੂਰੋਂ ਅ, ਲੋਕ ਇੱਥੇ ਮਰੀਜ਼ ਪਹੁੰਚੇ ਨੇ ਅਤੇ ਉਹਨਾਂ ਨੇ ਇੱਕ ਖੁਸ਼ੀ ਪ੍ਰਗਟ ਇਸ ਗੱਲ ਦੀ ਕੀਤੀ ਹੈ ਕਿ ਉਹਨਾਂ ਦੇ ਕਿਸੇ ਦੇ ਹੱਥ ਨਹੀਂ, ਕਿਸੇ ਦੇ ਪੈਰ ਨਹੀਂ, ਤਾਂ ਇਹ ਕਲਾ ਕੈਂਪ ਵਿੱਚ ਉਹਨਾਂ ਦੇ ਮੁਫਤ ਵਿੱਚ ਅੰਗ ਪੈਰ ਲਗਾਏ ਜਾਣਗੇ, ਜੋ ਕਿ ਇੱਕ ਜ਼ਿੰਦਗੀ ਜਿਉਣ ਦਾ ਉਹਨਾਂ ਨੂੰ ਰਸਤਾ ਮਿਲੇਗਾ। ਤਾਂ ਅਸੀਂ ਆਪਣੀ ਟੀਮ ਵੱਲੋਂ ਸਾਰੀ ਰੋਟਰੀ ਕਲੱਬ ਦੀ ਸਾਰੀ ਟੀਮ ਨੂੰ, ਸਾਡੀ ਭੈਣਾਂ ਨੂੰ, ਭਰਾਵਾਂ ਨੂੰ ਵਧਾਈ ਦਿੰਦੇ ਹਾਂ ਕਿ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਤਾਂ ਪ੍ਰਬੰਧਕਾਂ ਨਾਲ ਗੱਲ ਕਰ ਰਹੇ ਹਾਂ ਅਸੀਂ, ਕੈਂਪ ਦੀ ਜਾਣਕਾਰੀ ਦੇਣਗੇ ਜੈਨ ਸਾਹਿਬ।
ਅੱਜ ਰੋਟਰੀ ਕਲੱਬ ਸੰਗਰੂਰ ਰਾਇਲ ਵੱਲੋਂ ਅਸੀਂ ਨਕਲੀ ਅੰਗਾਂ ਦਾ ਕੈਂਪ ਤੇ ਮੁਫਤ ਟਰਾਈਸਾਈਕਲ, ਵੀਲਚੇਅਰ, ਵਿਸਾਖੀਆਂ, ਸੋਟੀਆਂ ਵੰਡਣ ਦਾ ਕੈਂਪ ਲਾਇਆ। ਬੜੀ ਹੀ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ, ਸਾਡੇ ਕੋਲੇ ਤਕਰੀਬਨ ਡੇਢ ਸੌ ਤੋਂ ਉੱਪਰ ਮਰੀਜ਼ ਇਸ ਕੈਂਪ ਦੇ ਵਿੱਚ ਪਹੁੰਚਿਆ, ਜਿਨ੍ਹਾਂ ਦੇ ਵਿੱਚੋਂ ਸੱਤਰ ਦੇ ਕਰੀਬ ਅਸੀਂ ਲਿੰਬਸ ਲਗਾਏ ਨੇ। ਬਾਕੀ ਵਿਸਾਖੀਆਂ, ਟਰਾਈਸਾਈਕਲ, ਸੱਤ ਅਸੀਂ ਟਰਾਈਸਾਈਕਲ ਵੰਡੀਆਂ, ਬਾਰਾਂ ਅਸੀਂ ਵੀਲਚੇਅਰ ਡਿਸਟਰੀਬਿਊਟ ਕੀਤੀਆਂ ਫ੍ਰੀ, ਜਿਹੜੇ ਕਿ ਨੀਡੀ ਸੀ। ਇਹ ਸਾਡਾ ਕੈਂਪ ਜਿਹੜਾ ਹੈ, ਆਲਰੇਡੀ ਅਸੀਂ ਰੋਟਰੀ ਕਲੱਬ ਪੰਦਰਾਂ ਸਾਲਾਂ ਤੋਂ ਅਸੀਂ ਨਕਲੀ ਅੰਗਾਂ ਦਾ ਕੈਂਪ ਲਗਾ ਰਹੇ ਹਾਂ। ਇਹ ਸਾਡਾ ਨੌਵਾਂ ਕੈਂਪ ਸੀਗਾ। ਜਿੰਨੇ ਵੀ ਲੋਕਾਂ ਨੇ ਸਾਡੇ ਲਈ ਸਾਥ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜੇ ਗੱਲ ਕਰੀਏ ਅੱਜ ਦੇ ਸਮਾਜ ਦੀ ਤਾਂ ਕੋਈ ਕਿਸੇ ਨੂੰ ਪਾਣੀ ਪਿਲਾ ਕੇ ਰਾਜੀ ਨਹੀਂ। ਸੇਵਾ ਕਰਕੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
Rajkumar ਜੀ, ਇਹ ਤਾਂ ਹਰ ਬੰਦੇ ਦਾ ਆਪਣਾ ਉਹ ਨਜ਼ਰੀਆ ਹੈ, ਕੋਈ ਕੁਛ ਕਰਦਾ ਨਹੀਂ ਕਰਦਾ। ਸਾਡਾ ਕਲੱਬ ਦਾ ਮੋਟਿਵ ਹੈ, ਅਸੀਂ ਆਪਸ ਹੀ ਪੈਸੇ ਸ਼ੇਅਰ ਕਰਕੇ ਸਾਰੇ ਕੰਮ ਕਰਨੇ ਨੇ। ਅਸੀਂ ਪੰਦਰਾਂ ਸਾਲਾਂ ਤੋਂ ਇਹੀ ਕੰਮ ਕਰਦੇ ਆ ਰਹੇ ਹਾਂ, ਕਰਦੇ ਵੀ ਰਹਾਂਗੇ ਜਦ ਤੱਕ ਸਾਡੇ
ਅ, ਅਗਲਾ ਕੈਂਪ ਕਦੋਂ ਲੱਗੇਗਾ?
ਹਰ ਸਾਲ ਦੀ ਤਰ੍ਹਾਂ ਅਗਲੇ ਸਾਲ ਵੀ ਲਵਾਂਗੇ ਜੀ ਕੈਂਪ। ਇਹੀ ਕੈਂਪ ਅਸੀਂ ਅਗਲੇ ਸਾਲ ਵੀ ਲਾਵਾਂਗੇ।
ਤੁਹਾਡੇ ਰੋਟਰੀ ਕਲੱਬ ਦੀ ਕਿੰਨੀ ਟੀਮ ਹੈ?
ਸਾਡੇ ਤੇਈ ਮੈਂਬਰ ਹੈ ਜੀ, ਤੇਈ ਫੈਮਿਲੀਜ਼ ਹੈ। ਅਸੀਂ ਜਿਹੜੇ ਕਿ ਰੋਟਰੀ ਕਲੱਬ ਦੇ ਮੈਂਬਰ ਹੈ, ਉਹ ਹਮੇਸ਼ਾ ਨਾਲ ਇਕੱਠੇ ਜੁੜ ਕੇ ਅਸੀਂ ਸਾਰੇ ਪ੍ਰੋਜੈਕਟ ਆਪਣੇ ਲੈਵਲ ਦੇ ਖਰਚੇ ਦੀ ਕਰਦੇ ਹਾਂ।
ਰੋਟਰੀ ਕਲੱਬ ਰਾਇਲ ਵੱਲੋਂ
ਕੀ ਕਹੋਗੇ, ਕੀ ਕਹਿਣਾ ਚਾਹੋਗੇ ਅੱਜ ਦੇ ਕੈਂਪ 'ਤੇ?
ਮੈਂ ਇਹ ਜਿਹੜਾ ਆਰਟੀਫਿਸ਼ੀਅਲ ਲਿੰਬ ਕੈਂਪ ਸਾਡੇ ਕੈਂਪ ਕਲੱਬ ਮੈਂਬਰਸ ਨੇ, ਫੈਮਿਲੀਜ਼ ਨੇ ਇਹ ਮਿਲ ਕੇ ਲਗਾਇਆ, ਮੈਂ ਪਹਿਲਾਂ ਤਾਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। Rajkumar ਜੀ, ਤੁਹਾਡਾ ਸਪੈਸ਼ਲੀ ਧੰਨਵਾਦ ਕਰਦਾ ਵੀ ਤੁਸੀਂ ਜਿੰਨੀ ਐਡਵਰਟੀਜ਼ਮੈਂਟ ਕਰਕੇ ਮੈਕਸਿਮਮ ਪੇਸ਼ੈਂਟਸ ਨੂੰ ਦੱਸਿਆ, ਜਿਹੜੇ ਨੀਡੀ ਲੋਕ ਨੇ ਉਹ ਇੱਥੇ ਆਏ ਨੇ। ਡੇਢ ਸੌ ਪੇਸ਼ੈਂਟ ਇੱਕੋ ਹੀ ਮਤਲਬ ਆਰਟੀਫਿਸ਼ੀਅਲ ਲਿੰਬ ਲਈ ਆਉਣਾ, ਸਾਨੂੰ ਬੜਾ ਫਖਰ ਹੋ ਰਿਹਾ ਇਹ। ਅਤੇ ਜਿਹਦੇ ਵਿੱਚ ਅਸੀਂ ਘੱਟੋ ਘੱਟ ਸੱਠ ਸੱਤਰ ਬੰਦਿਆਂ ਦੇ ਤਾਂ ਆਰਟੀਫਿਸ਼ੀਅਲ ਲਿੰਬ ਅਸੀਂ ਅੰਬਾਲੇ ਲਗਵਾ ਕੇ ਲੈ ਕੇ ਆਵਾਂਗੇ ਅਤੇ ਸੱਤ ਟਰਾਈਸਾਈਕਲ ਅਤੇ ਦਸ ਵੀਲ ਚੇਅਰ ਅਸੀਂ ਉਹਨਾਂ ਨੂੰ ਨੀਡੀ ਬੰਦਿਆਂ ਨੂੰ, ਜਿਹੜੇ ਕਦੇ ਲੈ ਨਹੀਂ ਸਕਦੇ ਸੀਗੇ, ਉਹਨਾਂ ਨੂੰ ਦਿੱਤੀਆਂ ਨੇ। ਸਾਰੇ ਮੈਂਬਰ ਦਾ ਸਹਿਯੋਗ ਹੈ, ਜਿਨ੍ਹਾਂ ਕਰਕੇ ਅਸੀਂ ਇਹ ਕਲੱਬ ਨੂੰ ਅੱਜ ਕੈਂਪ ਨੂੰ ਸਿਰੇ ਚੜ੍ਹਾਇਆ।
ਸਰ, ਆਮ ਆਦਮੀ ਵਾਸਤੇ, ਸੇਵਾ ਵਾਸਤੇ ਕੀ ਕਹਿਣਾ ਚਾਹੋਗੇ?
ਮੇਰਾ ਤਾਂ ਇਹੀ ਕਹਿਣਾ ਹੈ ਵੀ ਹਰ ਬੰਦੇ ਨੂੰ ਕਿਸੇ ਨਾ ਕਿਸੇ ਲੈਵਲ ਦੀ ਜ਼ਰੂਰ ਸੇਵਾ ਕਰਨੀ ਚਾਹੀਦੀ ਹੈ, ਚਾਹੇ ਉਹ ਫਾਈਨੈਂਸ਼ੀਅਲ ਕਰੇ, ਚਾਹੇ ਉਹ ਆਪਣੇ ਫਿਜ਼ੀਕਲੀ ਆਪਣੇ ਹੱਥਾਂ ਨਾਲ ਕੋਈ ਸੇਵਾ ਕਰੇ, ਉਹ ਜ਼ਰੂਰ ਕਿਤੇ ਨਾ ਕਿਤੇ ਮਾਨਵਤਾ ਦੀ ਸੇਵਾ ਲਈ ਕੰਮ ਕਰਨਾ ਚਾਹੀਦਾ।
ਤੁਹਾਨੂੰ ਸੇਵਾ ਕਰਕੇ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਅੱਜ?
ਮੈਨੂੰ ਬੜਾ ਖੁਸ਼ੀ ਮਹਿਸੂਸ ਹੋ ਰਹੀ ਆ ਵੀ ਐਸੇ ਕੰਮ ਜੇ ਸਾਲ 'ਚ ਪੰਜ ਚਾਰ ਵਾਰੀ ਵੀ ਕਰ ਲਈਏ ਤਾਂ ਬਹੁਤ ਵੱਡੀ ਮੇਰੀ ਪ੍ਰਾਪਤੀ ਹੈ।
Thank you sir.
Srishti.
ਇੱਧਰ ਆ ਜਾਓ ਜੀ।
Srishti ਜੀ, ਅੱਜ ਦੇ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
आज मैं बेहद खुशी के साथ ये बताना चाहूँगी, रोटरी क्लब संगरूर रॉयल ने आज बनावटी अंगों का मुफ्त कैंप लगाया, जिसमें लगभग डेढ़ सौ के आसपास हमारे पास मरीज़ आए और नियरली सेवेंटी को हमने आर्टिफिशियल लेग लगाई है एंड सेवन ट्राईसाइकिल्स भी दी हैं और कुछ व्हील चेयर्स भी दी हैं। बड़ी खुशी महसूस हो रही है कि जैसे हमारे साथ तेईस चौबीस परिवार जुड़े हैं, उन सब ने आगे आके इन लोगों की सहायता की, किसी ना किसी तरीके से सहयोग दिया और उनको खुशियाँ दी।
ਮੈਡਮ, ਜਿਸ ਤਰ੍ਹਾਂ ਤੁਸੀਂ ਔਰਤੋਂ ਘਰ ਦੇ ਕੰਮ ਵੀ ਕਰਦੇ ਹੋ, ਸਮਾਜ ਸੇਵਾ ਦਾ ਕੰਮ ਕਰਦੇ ਹੋ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ? ਕਿਉਂਕਿ ਸਮਾਜ ਸੇਵਾ ਦਾ ਕੰਮ ਹਰ ਕੋਈ ਨਹੀਂ ਕਰ ਸਕਦਾ, ਖਾਸ ਕਰਕੇ ਲੇਡੀਜ਼ ਨੂੰ ਘਰ ਦੀਆਂ ਜ਼ਿੰਮੇਵਾਰੀਆਂ, ਪਰਿਵਾਰ ਦੀਆਂ ਜ਼ਿੰਮੇਵਾਰੀਆਂ।
आप बिल्कुल सही कह रहे हो, बट समाज की सेवा करना हमारा एक तरह से धर्म है। हम इस समाज से जुड़े हैं तो हमें उसकी सेवा करनी चाहिए। आज मुझे बेहद खुशी और फ़ख्र महसूस हो रहा है ये काम।
ਤਾਂ ਸਾਡੀਆਂ ਭੈਣਾਂ ਨੂੰ, ਜਿਹੜੇ ਦੇਸ਼ ਦੀ ਜਨਤਾ ਨੂੰ ਕੀ ਕਹਿਣਾ ਚਾਹੋਗੇ?
मैं सबको यही कहना चाहूँगी, किसी ना किसी तरीके से, ये नहीं है कि कोई बड़ा ही कार्य किया जाए, छोटी से छोटी सहायता भी किसी के लिए बहुत बड़ी हो सकती है, तो उसके लिए हम सबको आगे आना चाहिए और समाज की सेवा और सहायता करनी चाहिए।
ਮੈਡਮ, ਤੁਸੀਂ ਕਿੰਨੀ ਦੇਰ ਤੋਂ ਜੁੜੇ ਹੋ ਕਲੱਬ ਨਾਲ?
मुझे एक साल हुआ, एक साल ही हुआ।
ਮੇਰਾ ਨਾਮ ਗੀਤਾ ਜੈਨ, ਮੈਂ ਰੋਟਰੀ ਕਲੱਬ ਸੰਗਰੂਰ ਰਾਇਲ ਦੀ ਮੈਂਬਰ ਹਾਂ। ਇਸ ਪੂਰੀ ਟੀਮ ਵੱਲੋਂ ਅੱਜ ਅਸੀਂ ਬਨਾਵਟੀ ਅੰਗਾਂ ਦਾ ਕੈਂਪ ਲਗਾਇਆ, ਜਿਹਦੇ ਵਿੱਚ ਲਗਭਗ ਇੱਕ ਸੌ ਪੰਜਾਹ ਰਜਿਸਟ੍ਰੇਸ਼ਨਸ ਹੋਈਆਂ ਔਰ ਇਹਨਾਂ ਨੂੰ ਬਨਾਵਟੀ ਲੱਤਾਂ ਦਿੱਤੀਆਂ ਗਈਆਂ, ਕੈਲੀਪਰਸ ਦਿੱਤੇ ਗਏ, ਟਰਾਈਸਾਈਕਲ ਔਰ ਵੀਲ ਚੇਅਰਸ ਵੀ ਦਿੱਤੀਆਂ ਗਈਆਂ। ਬੜਾ ਵਧੀਆ ਲੱਗਦਾ ਹੈ ਜਦੋਂ ਸਾਰੇ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕਰਕੇ ਲੋਕਾਂ ਦੀ ਹੈਲਪ ਕਰਦੇ।
ਮੈਡਮ, ਜਿੱਥੇ ਤੁਸੀਂ ਸੇਵਾ ਦਾ ਕੰਮ ਕਰ ਰਹੇ ਹੋ, ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗੀ ਕਿ ਅਗਰ ਉਹਨਾਂ ਨੂੰ ਕੰਮ ਵੱਲ ਲਗਾਇਆ ਜਾਵੇ ਤਾਂ ਉਹ ਨਸ਼ੇ ਛੱਡ ਵੀ ਸਕਦੇ ਹੈ ਔਰ ਉਹਨਾਂ ਲਈ ਬਹੁਤ ਵਧੀਆ ਹੈ, ਤਾਂ ਹੀ ਉਹ ਆਪਣਾ ਫਿਊਚਰ ਬਣਾ ਸਕਣਗੇ। ਜੇ ਉਹ ਨਸ਼ਿਆਂ 'ਚ ਹੀ ਲੱਗੇ ਰਹੇ ਤਾਂ ਉਹ ਆਪਣਾ ਵੀ ਜ਼ਿੰਦਗੀ ਖਰਾਬ ਕਰਨਗੇ, ਆਪਣੇ ਪੇਰੈਂਟਸ ਦੀ ਵੀ ਜ਼ਿੰਦਗੀ ਖਰਾਬ ਕਰਨਗੇ, ਫੈਮਲੀਜ਼ ਤਾਂ ਨਾਲ ਹੋਣਗੇ।
ਜਿਸ ਤਰ੍ਹਾਂ ਇਲੈਕਸ਼ਨ ਚੱਲ ਰਹੀ ਹੈ, ਅਗਲੀ ਸੈਂਟਰ 'ਤੇ ਸਰਕਾਰ ਬਣਨੀ ਹੈ, ਸਰਕਾਰ ਤੋਂ ਕੀ ਮੰਗ ਕਰੋਗੇ?
ਸਰਕਾਰ ਨੂੰ ਚਾਹੀਦਾ ਵੀ ਸਭ ਤੋਂ ਵੱਡਾ ਕੰਮ ਤਾਂ ਉਹ ਰੋਜ਼ਗਾਰ ਦੇਣ ਦਾ ਕਰੇ। ਜਿਹੜੀ ਯੂਥ ਹੈ, ਜੇ ਉਹਨੂੰ ਕੰਮ ਮਿਲੂਗਾ ਨਾ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਨਸ਼ਿਆਂ ਵੱਲ ਜਾਊਗੀ। ਜਿਹਦੇ ਕੋਲ ਕੰਮ ਹੈ, ਉਹ ਕੰਮ 'ਚ ਬਿਜ਼ੀ ਹੋਊਗਾ, ਪਲੱਸ ਕਮਾ ਕੇ ਘਰ ਲੈ ਕੇ ਆਊਗਾ ਤਾਂ ਆਪਣਾ ਪਰਿਵਾਰ ਵੀ ਚਲਾਊਗਾ, ਫਿਰ ਉਹ ਨਸ਼ਿਆਂ ਵੱਲ ਨਹੀਂ ਜਾਊਗਾ।
Thank you.